ਲਓ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਵਾ। ਲਓ ਜੀ, ਅੱਜ ਆਪਾਂ ਬਣਾਉਣੇ ਆ ਸ਼ਿਮਲਾ ਮਿਰਚਾਂ ਤੇ ਆਲੂ। ਤੇ ਵੇਖੋ, ਆਹ ਮੈਂ ਸ਼ਿਮਲਾ ਮਿਰਚਾਂ ਕੱਟਣ ਲੱਗੀ ਆ ਤੇ ਆਲੂ ਕੱਟਣੇ ਆ। ਪਿਆਜ਼ ਰਸੋਈ 'ਚ ਪਏ ਆ, ਭੇਂ ਕੇ ਆਈ ਆ, ਕਿਉਂਕਿ ਅੰਦਰ ਜਦੋਂ ਲਿਆਣ ਕੇ ਉਹਨਾਂ ਨੂੰ ਕੱਟ ਕੇ ਫਿਰ ਕੜੱਤਣ ਆਉਂਦੀ ਆ, ਇਸ ਕਰਕੇ ਉਹਨਾਂ ਨੂੰ ਰਸੋਈ 'ਚ ਹੀ ਰੱਖਿਆ। ਆਲੂ ਮਿਰਚਾਂ ਕੱਟ ਲਈਏ, ਫਿਰ ਆਪਾਂ ਮਿਲਦੇ ਹਾਂ ਜਦੋਂ ਤੜਕਾ ਲਾਇਆ। ਨਾਲ ਆਪਾਂ ਬਣਾਉਣੇ ਅੱਜ ਕਚਾਲੂ, ਜੋ ਕਿ ਉਬਲਵੇਂ ਧਰ ਕੇ ਆਈ ਹਾਂ, ਫਿਰ ਤੁਹਾਨੂੰ ਉਹ ਵੀ ਵਿਖਾਉਂਦੇ ਆ। ਮਿਲਦੇ ਹਾਂ ਬਾਅਦ 'ਚ। ਲਓ ਜੀ, ਆਪਾਂ ਲਾਈਏ ਤੜਕਾ ਸ਼ਿਮਲਾ ਮਿਰਚਾਂ ਨੂੰ ਤੇ ਹੁਣ ਆਪਾਂ ਇਹਦੇ ਵਿੱਚ ਪਾਈਏ ਆਲੂ। ਤੇਲ ਪਾ ਕੇ ਤੇ ਆਪਾਂ ਜੀਰਾ ਪਾਤਾ। ਮਿਰਚਾਂ ਸ਼ਿਮਲਾ। ਇੱਧਰ ਆਪਾਂ ਪਾ ਲਏ ਕਚਾਲੂ, ਇਹਨਾਂ ਨੂੰ ਛਿੱਲਦੇ ਆ, ਵਿੱਚ ਪਾਉਣੇ ਪਿਆਜ਼। ਆਹ ਪਾਉਣਾ ਆਪਾਂ ਅੰਬਚੂਰ। ਆਹ ਸ਼ਿਮਲਾ ਮਿਰਚਾਂ ਵਾਸਤੇ ਪਿਆਜ਼ ਚੀਰ ਲਿਆ, ਆਹ ਟਮਾਟਰ, ਹਰੀ ਮਿਰਚ। ਓਕੇ, ਆਪਾਂ ਪਹਿਲਾਂ ਇਹਨਾਂ ਨੂੰ ਫਰਾਈ ਕਰ ਲਵਾਂਗੇ, ਸ਼ਿਮਲਾ ਮਿਰਚਾਂ ਨੂੰ ਤੇ ਆਲੂਆਂ ਨੂੰ। ਫਿਰ ਪਿਆਜ਼ ਭੁੰਨ ਕੇ ਤੇ ਫਿਰ ਟਮਾਟਰ ਪਾਵਾਂਗੇ, ਫਿਰ ਮਿਰਚ ਮਸਾਲੇ। ਫਿਰ ਆਪਾਂ ਮਿਲਦੇ ਹਾਂ। ਆਹ ਮਿਰਚ ਮਸਾਲੇ।